ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਮੈਂ ਤੁਹਾਡੀ ਆਪਣੀ Jasmeen chotian ਤੇ ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਜ਼ਰੂਰੀ, ਤੇ ਜੇ ਤੁਹਾਨੂੰ ਗੱਲ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਸੁਝਾਅ ਵੀ ਦੇਣਾ। ਜਿਹੜੇ ਰਿਸ਼ਤੇ ਆ, ਰਿਸ਼ਤੇ ਕਿਉਂ ਦੂਰ ਹੋ ਰਹੇ ਨੇ? ਕੋਈ ਵੀ ਲਾ ਲਓ, ਚਾਹੇ ਭੈਣ ਭਾਈਆਂ 'ਚ ਪਿਆਰ ਹੋਇਆ ਪਹਿਲਾਂ, ਚਾਹੇ ਪਤੀ ਪਤਨੀ ਦਾ ਹੈ ਨਾ, ਚਾਹੇ ਬੱਚੇ ਲਾ ਲਓ। ਬੱਚੇ ਵੀ ਅੱਜ ਕੱਲ੍ਹ ਮਾਂ ਦੀ ਗੱਲ, ਮਾਂ ਬਾਪ ਦੀ ਗੱਲ ਸਹਿਣ ਨਹੀਂ ਕਰਦੇ। ਛੋਟੇ ਬੱਚੇ ਤੋਂ ਲਾ ਲਓ, ਜੇ ਆਪਾਂ ਬੱਚੇ ਨੂੰ ਡਾਂਟਦੇ ਹਾਂ ਤਾਂ ਉਹਨੂੰ ਐਂ ਲੱਗਦਾ ਹੈਗਾ ਕਿ ਵੀ ਮੇਰੇ ਵਾਸਤੇ ਉਹੀ ਦੁਸ਼ਮਣ ਆ, ਜਿਹੜਾ ਕਿ ਆਪਾਂ ਕਿਤੇ ਰੋਕਦੇ ਹੁੰਦੇ ਹਾਂ ਵੀ ਆਪਾਂ ਨੂੰ ਪਤਾ ਹੁੰਦਾ, ਕਿਉਂਕਿ ਆਪਣੀ ਜ਼ਿੰਦਗੀ ਉਹ ਉਹ ਰਾਹਾਂ ਵਿੱਚ ਟੱਪੀ ਹੁੰਦੀ ਹੈ ਅਤੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ। ਆਪਾਂ ਟੋਕਦੇ ਹਾਂ, ਫਿਰ ਉਹ ਇੱਦਾਂ ਸੋਚਣ ਲੱਗ ਜਾਂਦੇ ਨੇ ਕਿ ਸਾਨੂੰ ਤਾਂ ਇਹ ਟੋਕਦੇ ਨੇ, ਹੈ ਨਾ। ਬਾਕੀ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਸਾਉਣ ਚੜ੍ਹ ਗਿਆ ਜੀ, ਸਾਰੀਆਂ ਭੈਣਾਂ ਨੂੰ ਸਾਉਣ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਭਰਾ ਜਿਉਂਦੇ ਵਸਦੇ ਰਹਿਣ ਜੋ ਸੰਧਾਰੇ ਲੈ ਕੇ ਆਉਂਦੇ ਨੇ। ਚਾਹੇ ਆਪਣੇ ਘਰੇ ਬੰਦਾ ਰਾਜਾ ਗਾ, ਆਪਦੇ ਘਰੇ ਸਭ ਕੁਛ ਆ, ਫਿਰ ਵੀ ਭੈਣਾਂ ਆਪਣੇ ਮਾਪਿਆਂ ਦੇ ਘਰ ਦੀ ਆਸ ਰੱਖਦੀਆਂ ਨੇ ਅਤੇ ਉਹਨਾਂ ਨੂੰ ਐਂ ਹੁੰਦਾ ਵੀ ਮੇਰਾ ਭਰਾ ਆਊਗਾ, ਸਾਡੇ ਮੇਰੇ ਪੇਕਿਆਂ ਵੱਲੋਂ ਆਉਣਗੇ, ਹੈ ਨਾ। ਉਹ ਇੱਕ ਨਾ ਅਜੀਬ ਹੀ ਖੁਸ਼ੀ ਹੁੰਦੀ ਆ ਜਦੋਂ ਭਰਾ ਉਹਦੀ ਭੈਣ ਦੇ ਘਰੇ ਆਉਂਦਾ। ਅਤੇ ਅੱਜ ਕੱਲ੍ਹ ਦੇਖਦੇ ਹਾਂ ਕਿ ਰਿਸ਼ਤੇ ਨਾਤੇ ਮਤਲਬੀ ਜਿਹੇ ਹੋ ਗਏ, ਜਿਵੇਂ ਕਹਿੰਦੇ ਦੁਨੀਆ ਮਤਲਬ ਕੋਈ ਕਿਸੇ ਦਾ ਪਿਆਰ ਨਹੀਂ ਰਿਹਾ, ਸਤਿਕਾਰ ਨਹੀਂ ਰਿਹਾ ਪਹਿਲਾਂ ਵਾਂਗੂ। ਪਹਿਲਾਂ ਜਦੋਂ ਮਤਲਬ ਰਿਸ਼ਤੇਦਾਰ ਆਉਂਦੇ, ਕਿੰਨਾ ਚਾਅ ਚੜ੍ਹ ਜਾਂਦਾ ਵੀ ਸਾਡੇ ਰਿਸ਼ਤੇਦਾਰ ਆ ਰਹੇ ਨੇ। ਫਿਰ ਸਾਰੇ ਚਾਰ ਘਰਾਂ ਨੂੰ ਦੱਸਦੇ, ਅੱਜ ਮੇਰੀ ਭੈਣ ਆ ਰਹੀ ਆ, ਜਾਂ ਅੱਜ ਮੇਰਾ ਮਾਮਾ ਆ ਰਿਹਾ, ਜਾਂ ਅੱਜ ਸਾਡੇ ਆਹ ਆ ਰਹੇ ਨੇ, ਹੈ ਨਾ। ਇੰਨੀ ਇੱਕ ਉਤਸ਼ਾਹ ਜਿਹੇ ਹੋ ਜਾਂਦਾ, ਮਤਲਬ ਇੰਨੀ ਖੁਸ਼ੀ ਹੁੰਦੀ ਉਹਨਾਂ ਤੋਂ ਸਾਂਭੀ ਨਹੀਂ ਜਾਂਦੀ ਸੀ। ਅਤੇ ਅੱਜ ਕੱਲ੍ਹ ਜਦੋਂ ਕਾਲ ਕਰਦੇ ਆ ਵੀ ਅਸੀਂ ਆਉਣਾ ਗਾ, ਅਤੇ ਪਹਿਲਾਂ ਕਹਿ ਦੇਣਗੇ ਅਸੀਂ ਤਾਂ ਬਾਹਰ ਗਏ ਹਾਂ। ਜਿਹੜਾ ਫੋਨ ਆ, ਫੋਨ ਬਹੁਤ ਝੂਠ ਬੁਲਾਉਂਦਾ। ਇਹ ਰਿਸ਼ਤੇ ਨਾਤਿਆਂ ਦਾ ਫਰਕ ਪੈਣ ਦਾ ਕਾਰਨ ਕੀ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਕਰਕੇ ਮੈਂ ਕਹਿੰਦੀ ਹਾਂ ਕਿ ਰਿਸ਼ਤੇ ਵਿੱਚ ਇਤਫਾਕ ਹੋਣਾ ਬਹੁਤ ਜ਼ਰੂਰੀ ਆ। ਕੋਈ ਵੀ ਰਿਸ਼ਤਾ ਗਾ, ਆਪਾਂ ਇੱਕ ਦੂਜੇ 'ਤੇ ਇੰਨਾ ਵਿਸ਼ਵਾਸ ਕਰਦੇ ਹੁੰਦੇ ਹਾਂ ਕਿ ਸਾਡਾ ਸਾਰਾ ਕੁਛ ਇਹੀ ਆ, ਭਾਵੇਂ ਘਰ ਵਾਲੀ ਲਾ ਲਓ, ਭਾਵੇਂ ਘਰ ਵਾਲਾ ਲਾ ਲਓ। ਜੇ ਮਤਲਬ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਸ਼ੇਅਰ ਕਰਨੀ, ਕਈ ਰਿਸ਼ਤੇ ਇੱਦਾਂ ਦੇ ਹੁੰਦੇ ਨੇ ਕਿ ਇੱਕ ਘਰ ਵਿੱਚ ਰਹਿੰਦੇ ਹੋਏ ਵੀ ਅਜਨਬੀ ਹੁੰਦੇ ਨੇ। ਉਹਨਾਂ ਉਹ ਉਹਦੇ ਬਾਰੇ ਨਹੀਂ ਜਾਣਦਾ, ਉਹ ਉਹ ਉਹਦੇ ਬਾਰੇ ਨਹੀਂ ਜਾਣਦਾ। ਬਸ ਮਸਲਾ ਹੁੰਦਾ ਕਿ ਆਪਾਂ ਰਿਸ਼ਤਾ ਨਿਭਾਈ ਜਾਂਦੇ ਹਾਂ ਜਿੰਨਾ ਚਿਰ ਟੈ ਮਤਲਬ ਨਿਭੀ ਜਾਂਦਾ।
ਉਹ ਇਹ ਨਹੀਂ ਸੋਚਦੇ ਵੀ ਜੇ ਕੋਈ ਪ੍ਰੋਬਲਮ ਆ ਬਹਿ ਕੇ ਹੱਲ ਕਰ ਲੈਣ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਹੁੰਦੀ ਆ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ। ਇੱਕ ਸਕਿੰਟ ਦਾ ਪਤਾ ਨਹੀਂ ਇਨਸਾਨ ਦਾ, ਇੱਕ ਸਕਿੰਟ ਦਾ ਪਤਾ ਨਹੀਂ, ਪਤਾ ਨਹੀਂ ਕਦੋਂ ਇਸ ਦੁਨੀਆ ਨੂੰ ਬਾਏ ਬਾਏ ਕਹਿ ਜਾਣਾ। ਇਸ ਕਰਕੇ ਆਪਣਿਆਂ ਦਾ ਖਿਆਲ ਰੱਖੋ ਅਤੇ ਆਪਣਿਆਂ ਨੂੰ ਪਿਆਰ ਕਰੋ। ਕਹਿਣ ਦਾ ਮਤਲਬ ਸਤਿਕਾਰ ਕਰੋ, ਫਾਰਮੈਲਟੀਆਂ ਨਾ ਕਰੋ, ਰਿਸ਼ਤੇ ਬਣਾਉਟੀ ਨਾ ਸਮਝੋ, ਰਿਸ਼ਤਿਆਂ ਨੂੰ ਦਿਲੋਂ ਨਿਭਾਓ। ਜਿਹੜਾ ਰਿਸ਼ਤਾ ਦਿਲੋਂ ਨਿਭਦਾ ਉਹ ਕਦੇ ਟੁੱਟਦਾ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰੀ ਕਿੰਨੀ ਕੇਅਰ ਕਰ ਲਿਆ ਕਰ ਰਿਹਾ ਹੈਗਾ। ਉਹ ਫਿਰ ਇੱਦਾਂ ਹੁੰਦਾ ਕਿਉਂਕਿ ਕਈ ਵਾਰੀ ਕੋਠੀਆਂ ਸ਼ੋਹਰਤਾਂ ਬਹੁਤ ਮਿਲ ਜਾਂਦੀਆਂ ਨੇ, ਪਰ ਇਕੱਲਾਪਨ ਬੰਦੇ ਨੂੰ ਖਾ ਜਾਂਦਾ। ਸੌਰੀ, ਇਕੱਲਾਪਨ ਬੰਦੇ ਨੂੰ ਖਾ ਜਾਂਦਾ ਗਾ, ਉਹ ਕੰਧਾਂ ਨਾਲ ਗੱਲਾਂ ਕਰਦਾ ਰਹਿੰਦਾ। ਅੱਜ ਕੱਲ੍ਹ ਜਿਹੜੇ ਅਟੈਕ ਵਗੈਰਾ ਹੋ ਰਹੇ ਨੇ, ਇਹਦਾ ਕਾਰਨ ਵੀ ਇਹ ਆ, ਕਿਉਂਕਿ ਦਿਲ ਵਿੱਚ ਬੰਦਾ ਗੱਲ ਛੁਪਾ ਲੈਂਦਾ, ਕੋਈ ਔਰਤ ਲਾ ਲਓ, ਬੰਦਾ ਲਾ ਲਓ, ਹੈ ਨਾ, ਉਹ ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਹਰ ਇੱਕ ਗੱਲ ਬੰਦੇ ਨੂੰ ਸ਼ੇਅਰ ਕਰਨੀ ਚਾਹੀਦੀ ਆ, ਭਾਵੇਂ ਚੰਗੀ ਆ ਭਾਵੇਂ ਮਾੜੀ ਆ। ਥੋੜ੍ਹਾ ਚਿਰ ਉਹਨਾਂ ਨੂੰ ਬੁਰੀ ਲੱਗੂਗੀ, ਪਰ ਉਹ ਉਹਦੇ 'ਤੇ ਅਮਲ ਜ਼ਰੂਰ ਕਰਦਾ ਬਾਅਦ ਵਿੱਚ ਵੀ ਵੀ ਉਹ ਗੱਲ ਉਹਨੂੰ ਸਹੀ ਕਹਿ ਰਿਹਾ ਸੀਗਾ, ਵੀ ਮੈਂ ਉਹਦੇ 'ਤੇ ਅਮਲ ਕਰਾਂ। ਇਸ ਕਰਕੇ ਰਿਸ਼ਤੇ ਬਚ ਜਾਂਦੇ ਨੇ। ਅਤੇ ਜੇ ਮੇਰੀ ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ ਦੋਸਤੋ, ਅੱਜ ਹੈ ਕੀ ਪਤਾ ਕੱਲ੍ਹ ਨਾ ਹੋਈਏ। ਇਸ ਕਰਕੇ ਦੁਸ਼ਮਣੀਆਂ ਛੱਡੋ ਅਤੇ ਪਿਆਰ ਸਤਿਕਾਰ ਨਾਲ ਰਿਹਾ ਕਰੋ। ਕੁਛ ਨਹੀਂ ਲੈ ਜਾਣਾ ਇਸ ਦੁਨੀਆ ਤੋਂ, ਖਾਲੀ ਆਏ ਸੀ ਖਾਲੀ ਜਾਣਾ। ਐਵੇਂ ਮੇਰੀ ਮੇਰੀ ਕਰਦੇ ਰਹਿੰਦੇ ਹਾਂ, ਦੌੜ ਲੱਗੀ ਹੋਈ ਆ ਕਾਮਯਾਬੀ ਦੇ ਪਿੱਛੇ। ਸਿਕੰਦਰ ਖਾਲੀ ਹੱਥ ਆਇਆ ਸੀ, ਖਾਲੀ ਹੱਥ ਗਿਆ, ਕੁਛ ਨਹੀਂ ਲੈ ਕੇ ਗਿਆ। ਤੁਸੀਂ ਆਪਣੀ ਫੈਮਿਲੀ ਨੂੰ ਅਹਿਮੀਅਤ ਦਿਓ, ਮਤਲਬ ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਆਪਣੀ ਫੈਮਿਲੀ ਨਾਲ ਬੈਠੋ, ਘੁੰਮੋ ਫਿਰੋ, ਹਰ ਗੱਲ ਬੱਚਿਆਂ ਨਾਲ ਵੀ ਸ਼ੇਅਰ ਕਰੋ। ਜੇ ਉਹਨਾਂ ਨੂੰ ਪੁੱਛੋ, ਬੇਟਾ ਤੂੰ ਚਿੜਚਿੜਾਪਨ ਤੇਰੇ 'ਚ ਕਿਉਂ ਆਗਾ, ਤੂੰ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਕਿਉਂ ਨਹੀਂ ਕਰ ਰਿਹਾ, ਉਸ ਉਹ ਜ਼ਰੂਰ ਦੱਸੂਗਾ ਤੁਹਾਨੂੰ ਵਜ੍ਹਾ। ਫਿਰ ਉਹ ਜੇ ਤੁਹਾਡੇ 'ਚ ਵੀ ਕਮੀ ਆ ਤਾਂ ਕਮੀ ਪੂਰੀ ਕਰੋ, ਜੇ ਬੱਚਿਆਂ 'ਚ ਕਮੀ ਆ, ਬੱਚੇ ਵੀ ਆਪਣੀ ਕਮੀ ਪੂਰੀ ਕਰਨਗੇ ਜੇ ਉਹਨਾਂ ਨੂੰ ਪਿਆਰ ਨਾਲ ਗਾਈਡ ਕਰਾਂਗੇ। ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ, ਨਹੀਂ ਤਾਂ ਰਿਸ਼ਤੇ ਜਮਾਂ ਖਤਮ ਹੋ ਜਾਣਗੇ, ਬੰਦਾ ਇਕੱਲਾ ਰਹਿ ਜਾਊਗਾ। ਅਤੇ ਮੈਂ ਰਿਸ਼ਤਿਆਂ 'ਤੇ ਗੱਲ ਕੀਤੀ ਆ ਅੱਜ, ਅਤੇ ਤੁਸੀਂ ਜ਼ਰੂਰ ਗੌਰ ਕਰਨਾ ਜੀ, ਸ਼ੇਅਰ ਵੀ ਕਰਨਾ, ਜੇ ਚੰਗੀ ਲੱਗੇ ਕਮੈਂਟ ਵੀ ਕਰਨਾ। ਧੰਨਵਾਦ ਸਾਰਿਆਂ ਦਾ।